ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ।
ਵੀਡੀਓ ਬੀਤੇ ਕੱਲ੍ਹ ਦੀ ਹੈ, ਜਦੋਂ hoshiarpur ਤੋਂ ਸਾਬਕਾ ਮੰਤਰੀ ਅਤੇ ਵਿਧਾਇਕ bram shankar jimpa ਵਾਰਡ ਨੰਬਰ 44 'ਚ ਵਿਕਾਸ ਕੰਮਾਂ ਦੀ ਸ਼ੁਰੂਆਤ ਕਰਨ ਦੇ ਲਈ ਪਹੁੰਚਦੇ ਨੇ, ਤਾਂ ਇਸ ਦੌਰਾਨ ਵਿਧਾਇਕ ਦੇ ਕਰੀਬੀ ਮੰਨੇ ਜਾਂਦੇ ਸਤਵੰਤ ਸਿੰਘ ਸਿਆਣ ਨਾਲ ਵਿਧਾਇਕ ਦੀ ਗਲੇ 'ਚ ਹਾਰ ਪਾਉਣ ਨੂੰ ਲੈ ਕੇ ਕਸ਼ਮਕਸ਼ ਸ਼ੁਰੂ ਹੁੰਦੀ ਹੈ, ਤਾਂ ਵਿਧਾਇਕ ਜਿੰਪਾ ਦੇ ਬੋਲ ਉਸ ਵਕਤ ਵਿਗੜ ਜਾਂਦੇ ਨੇ ਜਦੋਂ ਉਹਨਾਂ ਦੇ ਮੂੰਹੋਂ ਨਿਕਲਦਾ ਹੈ ਕਿ ਮੈਂ ਪਾਰਟੀ ਥੋੜ੍ਹੀ ਹਾਂ ਜਿਨ੍ਹਾਂ ਨੂੰ ਅਕਲ ਨਹੀਂ ਹੈ। ਭਾਵ ਕਿ ਵਿਧਾਇਕ ਜਿੰਪਾ ਵੱਲੋਂ ਆਪਣੀ ਹੀ aam aadmi party ਲਈ ਇਸ ਤਰ੍ਹਾਂ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਵੀਡੀਓ ਕਲਿੱਪ aam aadmi party ਦੇ ਆਗੂਆਂ ਤੇ ਵਰਕਰਾਂ ਨੇ ਹੀ ਵੱਖ-ਵੱਖ ਗਰੁੱਪਾਂ 'ਚ ਸ਼ੇਅਰ ਕਰਨੀ ਸ਼ੁਰੂ ਕਰ ਦਿੱਤੀ ਤੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਿਸ ਪਾਰਟੀ ਨੇ bram shankar jimpa ਨੂੰ ਵਿਧਾਇਕ ਅਤੇ ਮੰਤਰੀ ਬਣਾਇਆ, ਤਾਂ ਜਿੰਪਾ ਵੱਲੋਂ ਪਾਰਟੀ ਲਈ ਇਸ ਤਰ੍ਹਾਂ ਦੀ ਸ਼ਬਦਾਵਲੀ ਦੀ ਵਰਤੋਂ ਕਰਨਾ ਕਿਸੇ ਵੀ ਸੂਰਤ 'ਚ ਉਚਿਤ ਨਹੀਂ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਕਈ ਆਪ ਆਗੂਆਂ ਵੱਲੋਂ ਇਹ ਕਹਿਣਾ ਵੀ ਸ਼ੁਰੂ ਕਰ ਦਿੱਤਾ ਗਿਆ ਕਿ ਉਹ ਇਸ ਵੀਡੀਓ ਨੂੰ ਹਾਈ ਕਮਾਂਡ ਤੱਕ ਜ਼ਰੂਰ ਪਹੁੰਚਾਉਣਗੇ।
ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਇਹ ਪਾਰਟੀ ਥੋੜ੍ਹੀ ਆ ਜਿਨ੍ਹਾਂ ਨੂੰ ਅਕਲ ਨਹੀਂ ਹੈ। ਕੋਈ ਨਹੀਂ ਪਾਉਣਾ। ਇੱਕ ਮਿੰਟ, ਇੱਕ ਮਿੰਟ। ਨਹੀਂ, ਨਹੀਂ, ਪਹਿਲਾਂ ਕੋਈ ਛੱਡੋ।
ਉਹ ਨਹੀਂ ਨਾ ਤਾਂ ਹੁਣੇ।
ਲਿਆ ਬਈ ਮੁੰਡਿਆ। ਇਹ ਆ ਕੋਈ ਥੋੜ੍ਹੀ ਹੈ, ਇਹ ਪਾਰਟੀ ਥੋੜ੍ਹੀ ਹੈ ਜਿਨ੍ਹਾਂ ਨੂੰ ਅਕਲ ਨਹੀਂ ਹੈ। ਸਮਝ ਲੈ, ਮੈਂ ਕੋਈ ਥੋੜ੍ਹੀ ਹੈ, ਇਹ ਪਾਰਟੀ ਥੋੜ੍ਹੀ ਹੈ ਜਿਨ੍ਹਾਂ ਨੂੰ ਅਕਲ ਨਹੀਂ ਹੈ। ਸਮਝ ਲੈ, ਮੈਂ ਕੋਈ ਥੋੜ੍ਹੀ ਹੈ, ਇਹ ਪਾਰਟੀ ਥੋੜ੍ਹੀ ਹੈ ਜਿਨ੍ਹਾਂ ਨੂੰ ਅਕਲ ਨਹੀਂ ਹੈ। ਸਮਝ ਲੈ, ਮੈਂ ਕੋਈ ਥੋੜ੍ਹੀ ਹੈ, ਇਹ ਪਾਰਟੀ ਥੋੜ੍ਹੀ ਹੈ ਜਿਨ੍ਹਾਂ ਨੂੰ ਅਕਲ ਨਹੀਂ ਹੈ। ਸਮਝ ਲੈ।